ਉਧਰ ਰਵਨੀਤ ਬਿੱਟੂ ਨੂੰ ਕਹਿੰਦੇ ਭਾਜਪਾ ਪੰਜਾਬ ਤਾਂ ਪੰਜਾਬ, ਹਰਿਆਣੇ 'ਚ ਵੀ ਸਿੱਖ ਚਿਹਰੇ ਵਜੋਂ ਵਰਤਣਾ ਚਾਹੁੰਦੀ ਹੈ। ਰਵਨੀਤ ਬਿੱਟੂ ਬੇਅੰਤ ਸਿੰਘ ਦਾ ਪੋਤਾ, ਪਹਿਲਾਂ ਤਾਂ ਸਿੱਖੀ 'ਚ ਉਹਦੇ ਨੂੰ ਉਹਨੂੰ ਉਸ ਪਰਿਵਾਰ ਦੇ ਹਵਾਲੇ ਨਾਲ ਇਹ ਸਵਾਲ ਖੜ੍ਹੇ ਨੇ। ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੈਂ, ਚਾਹੇ ਬੇਸ਼ੱਕ ਇਹ ਹਵਾਲਾ ਦਿੱਤਾ ਜਾਂਦਾ, ਕਾਂਗਰਸ ਵੱਲੋਂ ਦਿੱਤਾ ਜਾਂਦਾ ਰਿਹਾ ਜਾਂ ਰਵਨੀਤ ਬਿੱਟੂ ਹੋਰਾਂ ਉਹਨਾਂ ਪਰਿਵਾਰ ਵੱਲੋਂ ਕਿ ਪੰਜਾਬ 'ਚ ਅਮਨ ਸ਼ਾਂਤੀ ਲਈ ਇਹ ਸਾਰਾ ਕੁਝ ਹੋਇਆ, ਸੋ ਘੁਣ ਨਾਲ ਆਟਾ ਪਿਸਦਾ ਜੀ, ਬੜੇ ਹਵਾਲੇ ਦਿੱਤੇ ਜਾਂਦੇ ਨੇ। ਪਰ ਇਹ ਮਨਾਂ 'ਚ ਖੜ੍ਹਾ ਹੈ ਕਿ ਬਈ ਇਹ ਤਾਂ ਸਪਸ਼ਟ ਹੈ ਨਾ ਕਿ ਝੂਠੇ ਪੁਲਿਸ ਮੁਕਾਬਲੇ ਹੋਏ ਹੈਂ। ਜੇ ਬੱਸਾਂ 'ਚੋਂ ਲਾਹ ਕੇ ਕਿਸੇ ਨੂੰ ਮਾਰਿਆ ਤਾਂ ਉਸ ਏਜੰਸੀਆਂ ਦੇ ਉੱਤੇ ਵੀ ਸਵਾਲ ਖੜ੍ਹੇ ਨੇ, ਪੁਲਿਸ ਦੇ ਉੱਤੇ ਵੀ ਸਵਾਲ ਖੜ੍ਹੇ ਨੇ ਕਿ ਨਿਹੱਥੇ ਨੌਜਵਾਨਾਂ ਨੂੰ ਝੂਠੇ ਫਸਾ ਕੇ ਵੀ ਘਾਣ ਕੀਤਾ। ਸੋ ਇਹ ਸਾਰੀ ਪ੍ਰਕਿਰਿਆ 'ਚ ਰਵਨੀਤ ਬਿੱਟੂ ਪ੍ਰਤੀ ਬਹੁਗਿਣਤੀ ਸਿੱਖ ਭਾਈਚਾਰਾ ਉਹ ਉਲਾਰ ਨਹੀਂ ਰੱਖਦਾ, ਚਾਹੇ ਉਹ ਕਾਂਗਰਸ 'ਚ ਵੀ ਸੀ, ਜਿੱਤਦਾ ਵੀ ਸੀ, ਇੱਥੋਂ ਤੱਕ ਕਿ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਬਣਿਆ, ਉਹ ਤੋਂ ਪਹਿਲੀ ਵਾਰ ਉੱਥੋਂ ਹੀ ਬਣਿਆ, ਉਹ ਤੋਂ ਬਾਅਦ ਫਿਰ ਲੁਧਿਆਣੇ ਤੋਂ ਲਗਾਤਾਰ ਬਣਿਆ ਤੇ ਇਸ ਵਾਰ ਪਾਲੀ ਪਾਲਾ ਬਦਲਿਆ। ਕਹਿੰਦੇ ਰਵਨੀਤ ਬਿੱਟੂ ਨੂੰ ਇਹ ਲੱਗਦਾ ਸੀਗਾ ਕਿ ਬਈ ਮੈਂ ਜਿੱਤ ਜਾਨਾ, ਪਰ ਜਦ ਵੀ ਜਿੱਤਦਾ ਦਿੱਲੀ 'ਚ ਸਰਕਾਰ ਨਹੀਂ ਆਉਂਦੀ, ਮੈਨੂੰ ਵਿਰੋਧੀ ਪਾਸੇ ਬੈਠਣਾ ਪੈਂਦਾ। ਤਿੰਨ ਵਾਰ ਰਵਨੀਤ ਬਿੱਟੂ ਜਿੱਤਿਆ, ਤਿੰਨੇ ਵਾਰ ਬੀਜੇਪੀ ਦੀ ਸਰਕਾਰ ਆ ਗਈ। ਸੋ ਇਸ ਲਈ ਕਹਿੰਦੇ ਕਿ ਉਹਨੇ ਤੈਅ ਕੀਤਾ ਵੀ ਮੈਂ ਹੁਣ ਭਾਜਪਾ ਕੰਨੀਓਂ ਚੋਣ ਲੜਨੀ ਆ। ਸੋ ਰਵਨੀਤ ਬਿੱਟੂ ਭਾਜਪਾ ਵਾਲੇ ਪਾਸਿਓਂ ਚੋਣ ਲੜਨ ਗਿਆ ਤੇ ਕਹਿੰਦੇ ਜੀ ਉਧਰੋਂ ਚੋਣ ਹਾਰ ਗਿਆ। ਸੋ ਰਵਨੀਤ ਬਿੱਟੂ ਵੀਹ ਹਜ਼ਾਰ ਦੇ ਵੋਟਾਂ ਦੇ ਫਰਕ ਨਾਲ ਰਾਜਾ ਵੜਿੰਗ ਤੋਂ ਚੋਣ ਹਾਰ ਗਿਆ। ਤੇ ਪਰ ਕਹਿੰਦੇ ਅਮਿਤ ਸ਼ਾਹ ਆਪਣਾ ਵਾਅਦਾ ਕਰ ਗਿਆ ਸੀ, ਪਰ ਰਵਨੀਤ ਬਿੱਟੂ ਨੂੰ ਲੱਗਦਾ ਹੋਊਗਾ ਕਿ ਪਤਾ ਨਹੀਂ ਅਮਿਤ ਸ਼ਾਹ ਵਾਅਦਾ ਪੁਗਾਊਗਾ ਕਿ ਨਹੀਂ। ਕਹਿੰਦੇ ਲਓ ਜੀ, ਅਮਿਤ ਸ਼ਾਹ ਨੇ ਮੰਤਰੀ ਬਣਾਤਾ। ਅਮਿਤ ਸ਼ਾਹ ਨੇ ਵਾਅਦਾ ਪੁਗਾਇਆ ਜਾਂ ਰਵਨੀਤ ਬਿੱਟੂ ਚੋਂ ਇੱਕ ਸਿੱਖ ਚਿਹਰਾ ਦੇਖਿਆ? ਉਹ ਪ੍ਰਮਾਣਿਤ ਹੁੰਦਾ ਪੰਜਾਬ 'ਚ ਨਹੀਂ ਹੁੰਦਾ ਵੱਖਰਾ ਸਵਾਲ ਹੈ, ਪਰ ਉਹਨੂੰ ਦੁਨੀਆ 'ਚ ਦਿਖਾਉਣ ਲਈ, ਦੇਸ਼ 'ਚ ਦਿਖਾਉਣ ਲਈ ਉਹਨੂੰ ਲੱਗਿਆ ਕਿ ਇਹ ਨੌਜਵਾਨ ਚਿਹਰਾ ਵੀ ਹੈ ਹੈਂ ਤੇ ਪੁਰਾਣਾ ਮੈਂਬਰ ਪਾਰਲੀਮੈਂਟ ਵੀ ਹੈ ਹੈਂ ਤੇ ਕਾਂਗਰਸ ਦੇ ਖਿਲਾਫ ਵੀ ਬੋਲਣ ਨੂੰ ਵਰਤਾਂਗੇ ਹੈਂ ਤੇ ਹਿੰਦੂਵਾਦ ਦੇ ਏਜੰਡੇ ਵਜੋਂ ਸਾਡੇ ਲਈ ਫਿੱਟ ਵੀ ਰਹੂਗਾ, ਪੰਜਾਬ ਦੇ ਵਿੱਚ ਅਸੀਂ ਜੋ ਵੀ ਫੈਸਲੇ ਲਵਾਂਗੇ ਇਹ ਉਹਦੀ ਪੈਰਵੀ ਵੀ ਕਰੂਗਾ, ਇਸ ਲਈ ਰਵਨੀਤ ਬਿੱਟੂ ਮਨਜ਼ੂਰ ਤੇ ਰਵਨੀਤ ਬਿੱਟੂ ਨੂੰ ਮੰਤਰੀ ਬਣਾਤਾ। ਪਰ ਰਵਨੀਤ ਬਿੱਟੂ ਲੋਕ ਸਭਾ ਚੋਣ ਹਾਰ ਗਏ ਤੇ ਲੋਕ ਸਭਾ ਚੋਣ ਹਾਰੇ ਹੋਏ ਬੰਦੇ ਨੂੰ ਜਾਂ ਤਾਂ ਛੇ ਮਹੀਨੇ 'ਚ ਐਮਪੀ ਬਣਾਉਣਾ ਪਊਗਾ ਤੁਹਾਨੂੰ ਜੇ ਮੰਤਰੀ ਬਣਾਇਆ, ਜਾਂ ਤੁਹਾਨੂੰ ਰਾਜ ਸਭਾ ਰਾਹੀਂ ਲਿਆਉਣਾ ਪਊਗਾ। ਸੋ ਹੁਣ ਐਮਪੀ ਜੇ ਕਿਸੇ ਹੋਰ ਸੂਬੇ 'ਚ ਲੜਾਉਂਦੇ ਹੋ ਫਿਰ ਪੰਜਾਬ ਦੀ ਨੁਮਾਇੰਦਗੀ ਕਾਹਦੀ ਰਹਿ ਗਈ? ਪਰ ਹੁਣ ਵੀ ਰਾਜ ਸਭਾ ਪੰਜਾਬ ਦੇ ਵਿੱਚ ਤਾਂ ਕੋਈ ਖਾਲੀ ਨਹੀਂ। ਫਿਰ ਕਹਿੰਦੇ ਪੰਜਾਬ ਦਾ ਗੁਆਂਢੀ ਸੂਬਾ ਹਰਿਆਣੇ 'ਚ ਰਾਜ ਸਭਾ ਖਾਲੀ ਹੈ। ਸੋ ਰਵਨੀਤ ਬਿੱਟੂ ਨੂੰ ਹਰਿਆਣੇ ਵਾਲੀ ਵਿਧਾਨ ਸਭਾ ਸੀਟ ਤੋਂ, ਹਰਿਆਣੇ ਵਾਲੀ ਰਾਜ ਸਭਾ ਸੀਟ ਤੋਂ ਵਾਇਆ ਰਾਜ ਸਭਾ ਹੋ ਕੇ ਲੋਕ ਸਭਾ 'ਚ ਬਤੌਰ ਮੰਤਰੀ ਬਿਠਾਇਆ ਜਾ ਸਕਦਾ।
ਸੋ ਇਹਦੀ ਕਹਿੰਦੇ ਤਿਆਰੀ ਕਰ ਲਈ ਤੇ ਪੰਜਾਬ ਦੇ ਨਾਲ ਨਾਲ ਰਵਨੀਤ ਬਿੱਟੂ ਨੂੰ ਭਾਜਪਾ ਹਰਿਆਣੇ 'ਚ ਸਿੱਖ ਚਿਹਰੇ ਵਜੋਂ ਦੇਖਦੀ ਹੈ। ਇਸ ਲਈ ਇਹ ਵਾਅਦਾ ਨਹੀਂ ਪੁਗਾਇਆ, ਉਸ 'ਚੋਂ ਚਿਹਰੇ ਦੀ ਤਲਾਸ਼ ਹੈ। ਉਹਨਾਂ ਨੂੰ ਲੱਗਦਾ ਅਸਲ 'ਚ ਹੋਇਆ ਕੀ, ਆਮ ਚੋਣਾਂ ਦੌਰਾਨ ਹਰਿਆਣੇ ਦੇ ਵਿੱਚ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ, ਕਿਸਾਨੀ ਭਾਈਚਾਰਾ, ਚਾਹੇ ਉਹ ਜਾਟ ਨੇ ਚਾਹੇ ਜੱਟ ਨੇ, ਭਾਜਪਾ ਨਾਲ ਨਹੀਂ ਗਏ, ਬਹੁ ਗਿਣਤੀ ਨਹੀਂ ਗਏ। ਸੋ ਉਸ ਖੱਪੇ ਨੂੰ ਪੂਰਾ ਕਰਨ ਲਈ ਕਹਿੰਦੇ ਉਹਨੂੰ ਲੱਗਦਾ ਕਿ ਰਵਨੀਤ ਬਿੱਟੂ ਸਾਡਾ ਡੰਗ ਟਪਾ ਸਕਦਾ ਕਿ ਹਰਿਆਣੇ ਦੇ ਸਿੱਖ ਚਿਹਰੇ ਵਜੋਂ ਹਰਿਆਣੇ ਦੇ ਸਿੱਖਾਂ ਨੂੰ ਨਾਲ ਲਿਆਉਣ ਲਈ, ਪੰਜਾਬੀਆਂ ਨੂੰ ਨਾਲ ਲਿਆਉਣ ਲਈ, ਕਿਸਾਨਾਂ ਨੂੰ ਲਿਆਉਣ ਲਈ ਰਵਨੀਤ ਬਿੱਟੂ ਦਾ ਚਿਹਰਾ ਕੰਮ ਕਰ ਸਕਦਾ। ਸੋ ਮੈਂ ਉੱਥੋਂ ਤਾਂ ਹੀ ਗੱਲ ਸ਼ੁਰੂ ਕੀਤੀ ਸੀ ਕਿ ਵੀ ਰਵਨੀਤ ਬਿੱਟੂ, ਬਹੁ ਗਿਣਤੀ ਸਿੱਖ ਭਾਈਚਾਰਾ ਰਵਨੀਤ ਬਿੱਟੂ ਪ੍ਰਤੀ ਉਲਾਰ ਨਹੀਂ ਹੈ, ਤੇ ਫਿਰ ਜੇ ਉਹ ਇੱਥੇ ਉਲਾਰ ਨਹੀਂ ਹੈ ਤੇ ਉਹ ਕੀ ਹਰਿਆਣੇ 'ਚ ਉਲਾਰ ਹੋ ਜਾਏਗਾ? ਪਰ ਅਗਲੇ ਦੀ ਰਾਜਨੀਤੀ ਹੈ। ਹਾਂ, ਚੁਣੌਤੀ ਉੱਥੇ ਰਾਜ ਸਭਾ ਸੀਟ ਜਿੱਤਣਾ ਵੀ ਹੈ, ਬਸ਼ਰਤੇ ਵਿਰੋਧੀ ਧਿਰਾਂ ਇਕੱਠੀਆਂ ਹੋਣ। ਹਰਿਆਣੇ 'ਚ ਨੱਬੇ ਵਿਧਾਨ ਸਭਾ ਸੀਟਾਂ ਨੇ ਤੇ ਭੁਪਿੰਦਰ ਹੁੱਡਾ ਦਾ ਮੁੰਡਾ ਦੀਪਿੰਦਰ ਹੁੱਡਾ ਐਮਪੀ ਬਣ ਗਿਆ ਰਾਜ ਸਭਾ ਛੱਡ ਕੇ, ਸੋ ਉਹਦਾ ਕਾਰਜਕਾਲ ਪਿਆ ਅਜੇ, ਇਸ ਲਈ ਰਾਜ ਸਭਾ ਦੀ ਚੋਣ ਹੋਣੀ ਹੈ, ਚਾਹੇ ਓਨੇ ਕਾਰਜਕਾਲ ਲਈ ਉਹ ਹੋਣੀ ਹੈ। ਸੋ ਉਸ ਦੇ ਲਈ ਹੁਣ ਜੇ ਦੇਖਿਆ ਜਾਵੇ ਤਾਂ ਗਿਣਤੀ ਦੇ ਪੱਖੋਂ ਭਾਜਪਾ ਕੋਲ ਕੋਟਾ ਵੱਧ ਹੈ, ਪਰ ਕਾਂਗਰਸ, ਜਜਪਾ ਤੇ ਇਨੈਲੋ ਜੇ ਇਕੱਠੀਆਂ ਹੋ ਜਾਣ ਤਾਂ ਚੁਣੌਤੀ ਬਣ ਸਕਦੀਆਂ। ਪਰ ਕੀ ਉਹਨਾਂ ਦਾ ਕੋਈ ਸਾਂਝਾ ਉਮੀਦਵਾਰ ਹੋ ਸਕਦਾ? ਕੀ ਉਹ ਸਾਂਝੇ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਸਕਦੀਆਂ? ਪਹਿਲਾਂ ਤਾਂ ਇਨੈਲੋ ਤੇ ਜਜਪਾ ਦਾ ਮਾਮਲਾ ਆਪਸ 'ਚ ਘਰ ਦਾ ਮਸਲਾ, ਫਿਰ ਬਾਅਦ ਚੋਂ ਕਾਂਗਰਸ ਨਾਲ ਹੈ। ਸੋ ਇਸ ਲਈ ਭਾਜਪਾ ਨੂੰ ਲੱਗਦਾ ਕਿ ਤਿੰਨਾਂ ਨੇ ਇਕੱਠਿਆਂ ਨਹੀਂ ਹੋਣਾ ਤੇ ਸਾਡੇ ਲਈ ਸੀਟ ਕੱਢਣੀ ਆਸਾਨ ਹੈ ਤੇ ਰਵਨੀਤ ਬਿੱਟੂ ਨੂੰ ਆਪਾਂ ਨੂੰ ਲੈ ਕੇ ਜਾਣਾ ਪੈਣਾ, ਮੰਤਰੀ ਬਣਾ ਚੁੱਕੇ ਹਾਂ। ਸੋ ਪੰਜਾਬ ਦਾ ਗੁਆਂਢੀ ਸੂਬਾ ਹੈ, ਪੰਜਾਬ 'ਚ ਵੀ ਅਸਰ ਅਸੂਰ ਰਹੂਗਾ, ਹਰਿਆਣਾ 'ਚ ਵੀ ਚੱਲੇ ਜਾਊਗਾ ਸਾਡਾ ਕੰਮ। ਰਵਨੀਤ ਬਿੱਟੂ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਭਾਜਪਾ ਦੇ ਹੱਕ 'ਚ ਬੋਲੀ ਜਾਊਗਾ। ਸੋ ਇਸ ਲਈ ਰਵਨੀਤ ਬਿੱਟੂ ਨੂੰ ਕਹਿੰਦੇ ਜੀ ਹਰਿਆਣੇ 'ਚ ਸਿੱਖ ਚਿਹਰਾ ਬਣਾ ਕੇ ਬਤੌਰ ਰਾਜ ਸਭਾ ਦਿੱਲੀ 'ਚ ਦਾਖਲ ਕਰਨ ਦੀ ਤਿਆਰੀ ਹੈ।